ਕਈ ਵਾਰ ਬੱਚੇ ਆਪਣੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੇ ਫੈਸਲੇ ਕਰ ਲੈਂਦੇ ਨੇ ਕਿ ਉਹਨਾਂ ਨੂੰ ਖਮਿਆਜਾ ਤਾਂ ਭੁਗਤਣਾ ਹੀ ਪੈਂਦਾ ਤੇ ਨਾਲ ਨਾਲ ਉਹਨਾਂ ਦੇ ਮਾਪਿਆਂ ਨੂੰ ਵੀ ਉਸ ਗੱਲ ਦਾ ਖਮਿਆਜਾ ਭੁਗਤਣਾ ਪੈਂਦਾ। ਅੱਜ ਦੀ ਜੋ ਸੱਚੀ ਘਟਨਾ ਹੈ, ਇਸੇ ਤਰ੍ਹਾਂ ਦੀ ਹੈ। ਕੀ ਹੋਇਆ, ਇੱਕ ਲੜਕੀ ਆਪਣੇ ਹੀ ਨਜ਼ਦੀਕ ਰਹਿੰਦੇ ਇੱਕ ਲੜਕੇ ਦੇ ਨਾਲ ਪਿਆਰ ਕਰ ਬੈਠਦੀ ਹੈ। ਇਸ ਤੋਂ ਬਾਅਦ ਉਹ ਦੋਨੋਂ ਜਾਣੇ ਇੰਨਾ ਪਿਆਰ ਦੇ ਵਿੱਚ ਡੁੱਬ ਜਾਂਦੇ ਨੇ ਕਿ ਉਹ ਵਿਆਹ ਕਰਾਉਣ ਤੱਕ ਤਿਆਰ ਹੋ ਜਾਂਦੇ ਨੇ। ਪਰ ਜਿਹੜੀ ਇਹ ਗੱਲ ਸੀ, ਇਹ ਕੁੜੀ ਦੇ ਮਾਪਿਆਂ ਨੂੰ ਪਸੰਦ ਨਹੀਂ ਸੀ, ਜਾਣੀ ਕਿ ਲੜਕੀ ਦੇ ਪਿਤਾ ਨੂੰ ਇਹ ਗੱਲ ਚੰਗੀ ਨਹੀਂ ਸੀ ਲੱਗਦੀ ਵੀ ਉਸਦੀ ਲੜਕੀ ਕਿਸੇ ਹੋਰ ਨਾਲ ਵਿਆਹ ਕਰਾਵੇ। ਪਰ ਲੜਕੀ ਸੀ ਜੋ, ਉਹ ਆਪਣੀ ਜਿੱਦ 'ਤੇ ਅੜੀ ਹੋਈ ਸੀ। ਉਹਦੇ ਪਿਤਾ ਨੇ ਉਸਨੂੰ ਬਹੁਤ ਵਾਰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਤੇ ਇਸ ਤੋਂ ਬਾਅਦ ਜਦੋਂ ਉਹ ਲੜਕੀ ਨਹੀਂ ਮੰਨਦੀ ਤਾਂ ਫਿਰ ਇੱਕ ਕਤਲ ਹੋ ਜਾਂਦਾ, ਉਸ ਲੜਕੀ ਦਾ ਕਤਲ ਹੋ ਜਾਂਦਾ। ਤੇ ਜਦੋਂ ਉਸ ਕਤਲਕਾਂਡ ਦਾ ਪੁਲਿਸ ਖੁਲਾਸਾ ਕਰਦੀ ਆ, ਹਰ ਕੋਈ ਸੋਚਣ ਦੇ ਲਈ ਮਜਬੂਰ ਹੋ ਜਾਂਦਾ ਕਿ ਆਖਰ ਕਾਤਲ ਉਹ ਕਿਵੇਂ ਹੋ ਸਕਦਾ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ। ਅੱਜ ਦੀ ਜੋ ਸੱਚੀ ਘਟਨਾ, ਇਹ ਬਿਹਾਰ ਦੇ ਮੁਜ਼ੱਫਰਪੁਰ ਦੀ ਹੈ। ਮੁਜ਼ੱਫਰਪੁਰ ਦੇ ਇੱਕ ਇਲਾਕੇ ਦੇ ਵਿੱਚ ਇੱਕ 18-19 ਸਾਲ ਦੀ ਲੜਕੀ, ਜਿਸ ਦਾ ਕਾਲਪਨਿਕ ਨਾਮ ਪੂਜਾ, ਪੂਜਾ ਦੇ ਆਪਣੇ ਹੀ ਨਜ਼ਦੀਕ ਰਹਿੰਦੇ ਇੱਕ ਲੜਕੇ ਦੇ ਨਾਲ ਪ੍ਰੇਮ ਸੰਬੰਧ ਹੋ ਜਾਂਦੇ ਨੇ। ਇਸ ਤੋਂ ਬਾਅਦ ਉਹ ਦੋਨੋਂ ਜਾਣੇ ਇੰਨੇ ਜ਼ਿਆਦਾ ਨਜ਼ਦੀਕ ਆ ਜਾਂਦੇ ਨੇ ਕਿ ਉਹ ਭੱਜਣ ਤੱਕ ਦਾ ਫੈਸਲਾ ਵੀ ਕਰਦੇ ਨੇ ਅਤੇ ਵਿਆਹ ਕਰਾਉਣ ਦਾ ਵੀ ਫੈਸਲਾ ਕਰ ਲੈਂਦੇ ਨੇ। ਜਿਵੇਂ ਹੀ ਇਹ ਗੱਲ ਦੀ ਭਿਣਕ ਪੂਜਾ ਦੇ ਘਰਦਿਆਂ ਨੂੰ ਲੱਗਦੀ ਹੈ, ਜਾਣੀ ਕਿ ਪੂਜਾ ਦੇ ਪਿਤਾ ਨੂੰ ਇਸ ਗੱਲ ਦੀ ਖਬਰ ਮਿਲਦੀ ਹੈ, ਉਹ ਗੁੱਸੇ ਦੇ ਨਾਲ ਲਾਲ ਪੀਲਾ ਹੋ ਜਾਂਦਾ ਅਤੇ ਉਹ ਆਪਣੀ ਲੜਕੀ ਪੂਜਾ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕਰਦਾ ਵੀ ਦੇਖ, ਉਹ ਲੜਕਾ ਆਪਣੇ ਲੇਵਲ ਦਾ ਨਹੀਂ, ਮੈਂ ਤੇਰਾ ਉਸ ਲੜਕੇ ਦੇ ਨਾਲ ਵਿਆਹ ਨਹੀਂ ਕਰ ਸਕਦਾ। ਇਸ ਗੱਲ ਨਾਲ ਸਾਡੀ ਪਿੰਡ ਦੇ ਵਿੱਚ ਬਦਨਾਮੀ ਹੋਵੇਗੀ, ਅਸੀਂ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹਿਣਾ। ਜਦੋਂ ਇਹ ਗੱਲ ਪੂਜਾ ਦਾ ਪਿਤਾ ਉਸਨੂੰ ਵਾਰ-ਵਾਰ ਕਹਿੰਦਾ, ਪਰ ਜੋ ਪੂਜਾ ਸੀ ਉਹ ਇਸ ਗੱਲ ਨੂੰ ਮੰਨਣ ਦੇ ਲਈ ਤਿਆਰ ਨਹੀਂ ਸੀ ਹੈਗੀ। ਉਹਨੇ ਬਸ ਇੱਕੋ ਹੀ ਰੱਟ ਲਾਈ ਰੱਖੀ ਕਿ ਮੈਂ ਵਿਆਹ ਕਰਾਉਣਾ ਤਾਂ ਉਸੇ ਹੀ ਮੁੰਡੇ ਦੇ ਨਾਲ ਕਰਾਉਣਾ ਜਿਸ ਦੇ ਨਾਲ ਮੈਂ ਪਿਆਰ ਕਰਦੀ ਹਾਂ। ਪਰ ਇੱਧਰ ਪੂਜਾ ਦਾ ਜੋ ਪਿਤਾ ਸੀ, ਉਹ ਇਸ ਗੱਲ ਨੂੰ ਲੈ ਕੇ ਬਹੁਤ ਚਿੰਤਾ ਦੇ ਵਿੱਚ ਡੁੱਬਿਆ ਹੋਇਆ ਸੀ ਅਤੇ ਗੁੱਸੇ ਦੇ ਵਿੱਚ ਸੀ। ਕੁਝ ਦਿਨ ਲੰਘਦੇ ਨੇ, ਪੂਜਾ ਨਹੀਂ ਸਮਝਦੀ, ਉਹ ਸਮਝਾਉਣ ਦੀ ਕੋਸ਼ਿਸ਼ ਕਰਦਾ। ਇਸ ਤੋਂ ਬਾਅਦ ਫਿਰ ਉਹ ਆਪਣੇ ਦੋਸਤਾਂ ਦੇ ਨਾਲ ਸਲਾਹ ਕਰਦਾ, ਉਹਨਾਂ ਨੂੰ ਨਾਲ ਲੈ ਕੇ ਫਿਰ ਉਹ ਇੱਕ ਐਸੀ ਪਲਾਨਿੰਗ ਕਰਦੇ ਨੇ ਤਾਂ ਕਿ ਉਸ ਲੜਕੀ ਨੂੰ ਹੀ ਮਾਰ ਦਿੱਤਾ ਜਾਵੇ।
ਉਹ ਆਪਣੇ ਚਾਰ ਦੋਸਤਾਂ ਦੇ ਨਾਲ ਸਲਾਹ ਕਰਦਾ। ਇਸ ਤੋਂ ਬਾਅਦ ਉਹ 24 ਅਪ੍ਰੈਲ 2025 ਨੂੰ ਘਰ ਦੇ ਵਿੱਚ ਇੱਕ ਪਾਰਟੀ ਰੱਖਦੇ ਨੇ। ਪਾਰਟੀ ਦੇ ਵਿੱਚ ਆਪਣੇ ਦੋਸਤਾਂ ਨੂੰ ਬੁਲਾਇਆ ਜਾਂਦਾ, ਡੀਜੇ ਲਗਾਏ ਜਾਂਦੇ ਨੇ ਅਤੇ ਆਪਣੇ ਦੋਸਤਾਂ ਨੂੰ ਖੂਬ ਦਾਰੂ ਪਿਆਉਂਦਾ। ਜਦੋਂ ਉਹ ਦਾਰੂ ਦੇ ਨਾਲ ਟੁੰਨ ਹੋ ਜਾਂਦੇ ਨੇ, ਇਸ ਤੋਂ ਬਾਅਦ ਡੀਜੇ ਦੀ ਆਵਾਜ਼ ਉੱਚੀ ਕਰ ਦਿੰਦੇ ਨੇ ਤਾਂ ਕਿ ਕਿਸੇ ਨੂੰ ਉਸ ਕਤਲ ਦੀ ਭਿਣਕ ਤੱਕ ਨਾ ਲੱਗੇ। ਇਸ ਤੋਂ ਬਾਅਦ ਫਿਰ ਉਹ ਆਪਣੀ ਲੜਕੀ ਨੂੰ ਇੱਕ ਕਮਰੇ ਦੇ ਵਿੱਚ ਲੈ ਕੇ ਜਾਂਦਾ, ਆਪਣੀ ਹੀ ਲੜਕੀ ਦਾ ਉਹ ਗਲਾ ਘੁੱਟ ਕੇ ਕਤਲ ਕਰ ਦਿੰਦਾ। ਇਸ ਤੋਂ ਬਾਅਦ ਉਹ ਸੋਚਦਾ ਵੀ ਇਸ ਲਾਸ਼ ਨੂੰ ਹੁਣ ਕਿਵੇਂ ਟਿਕਾਣੇ 'ਤੇ ਲਗਾਇਆ ਜਾਵੇ ਤਾਂ ਕਿ ਇਹਨਾਂ ਸਬੂਤਾਂ ਨੂੰ ਮਿਟਾਇਆ ਜਾ ਸਕੇ। ਫਿਰ ਉਹ ਚਾਰੋਂ ਜਾਣੇ ਮਿਲ ਕੇ ਉਸ ਲਾਸ਼ ਦੇ ਛੋਟੇ-ਛੋਟੇ ਟੁਕੜੇ ਕਰਦੇ ਨੇ। ਟੁਕੜੇ ਕਰਨ ਤੋਂ ਬਾਅਦ ਉਸ ਨੂੰ ਭੱਠੀ ਦੇ ਵਿੱਚ ਸਾੜਿਆ ਜਾਂਦਾ ਉਹਨਾਂ ਟੁਕੜਿਆਂ ਨੂੰ, ਤਾਂ ਕਿ ਸਬੂਤਾਂ ਨੂੰ ਖੁਰਦ-ਬੁਰਦ ਕੀਤਾ ਜਾ ਸਕੇ। ਲੜਕੀ ਨੇ ਚੀਕਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਡੀਜੇ ਦੀ ਆਵਾਜ਼ ਉੱਚੀ ਸੀ, ਇਸ ਕਰਕੇ ਉਹਦੀ ਆਵਾਜ਼ ਕਿਸੇ ਨੂੰ ਨਹੀਂ ਸੁਣਾਈ ਦਿੱਤੀ। ਇਸ ਤੋਂ ਬਾਅਦ ਜਿਵੇਂ ਹੀ ਉਹ ਇਸ ਲੜਕੀ ਨੂੰ ਕਤਲ ਕਰ ਦਿੰਦੇ ਨੇ, ਸਬੂਤਾਂ ਨੂੰ ਮਿਟਾ ਦਿੰਦੇ ਨੇ, ਤਾਂ ਇਸ ਤੋਂ ਬਾਅਦ ਉਹ ਫਿਰ ਇੱਥੋਂ ਚਲੇ ਜਾਂਦੇ ਨੇ, ਪਾਰਟੀ ਖਤਮ ਕੀਤੀ ਜਾਂਦੀ ਹੈ। ਪਰ ਇਹ ਜੋ ਕਤਲਕਾਂਡ ਹੈ, ਇਹ ਲੋਕਾਂ ਦੇ ਸਾਹਮਣੇ ਕਿਵੇਂ ਆਇਆ? ਹੁਣ ਇੱਕ ਮੁਖਬਰ ਦੇ ਆਧਾਰ 'ਤੇ ਕਿਸੇ ਮੁਖਬਰ ਨੇ ਪੁਲਿਸ ਨੂੰ ਸੂਚਨਾ ਦਿੱਤੀ, ਇੱਕ ਘਰ ਦੇ ਵਿੱਚ ਪ੍ਰੋਗਰਾਮ ਚੱਲ ਰਿਹਾ ਸੀ ਤਾਂ ਉੱਥੇ ਇਹ ਕਾਂਡ ਵਾਪਰਿਆ। ਜਿਵੇਂ ਹੀ ਪੁਲਿਸ ਨੂੰ ਇਹ ਖਬਰ ਮਿਲਦੀ ਹੈ ਤਾਂ ਪੁਲਿਸ ਉਸ ਜਗ੍ਹਾ 'ਤੇ ਪਹੁੰਚ ਜਾਂਦੀ ਹੈ। ਪਹਿਲਾਂ ਤਾਂ ਉਹ ਲੜਕੀ ਦੇ ਪਿਤਾ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਜਿਵੇਂ ਹੀ ਲੜਕੀ ਦੇ ਪਿਤਾ ਨੂੰ ਗ੍ਰਿਫਤਾਰ ਕੀਤਾ ਜਾਂਦਾ, ਪਹਿਲਾਂ ਤਾਂ ਉਹ ਇਸ ਗੱਲ ਨੂੰ ਟਾਲਣ ਦੀ ਕੋਸ਼ਿਸ਼ ਕਰਦਾ, ਘੁਮਾ ਫਿਰਾ ਕੇ ਕਹਾਣੀ ਸੁਣਾਉਂਦਾ, ਪਰ ਜਿਵੇਂ ਹੀ ਪੁਲਿਸ ਉਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ, ਇਸ ਤੋਂ ਬਾਅਦ ਉਹ ਸਾਰੀ ਕਹਾਣੀ ਸੁਣਾਉਂਦਾ। ਉਹ ਦੱਸਦਾ, ਮੇਰੀ ਲੜਕੀ ਪੂਜਾ ਦੇ ਕਿਸੇ ਨਾਲ ਨਜਾਇਜ਼ ਸੰਬੰਧ ਸਨ, ਮੈਂ ਉਸ ਨੂੰ ਬਹੁਤ ਵਾਰ ਰੋਕਿਆ, ਪਰ ਉਹ ਕਹਿੰਦੀ ਸੀ ਕਿ ਮੈਂ ਵਿਆਹ ਕਰਵਾਉਣਾ ਹੈ ਤਾਂ ਉਸੇ ਲੜਕੇ ਦੇ ਨਾਲ ਕਰਵਾਉਣਾ। ਉਹ ਆਪਣੀ ਜਿੱਦ 'ਤੇ ਅੜੀ ਹੋਈ ਸੀ, ਪਰ ਇਸ ਗੱਲ ਦਾ ਉਹਦੇ ਪਿਤਾ ਨੂੰ ਗੁੱਸਾ ਸੀ। ਉਹ ਕਹਿੰਦਾ ਸੀ, ਉਸ ਲੜਕੇ ਦੇ ਨਾਲ ਤੇਰਾ ਮੈਂ ਵਿਆਹ ਨਹੀਂ ਹੋਣ ਦੇਣਾ। ਇਸੇ ਗੱਲ 'ਤੇ ਪੂਜਾ ਅੜੀ ਰਹੀ ਅਤੇ ਪਿਤਾ ਨੂੰ ਗੁੱਸਾ ਆਉਂਦਾ। ਗੁੱਸਾ ਆਉਣ ਤੋਂ ਬਾਅਦ ਫਿਰ ਉਹ ਆਪਣੇ ਚਾਰ ਦੋਸਤਾਂ ਦੇ ਨਾਲ ਮਿਲ ਕੇ ਆਪਣੀ ਹੀ ਲੜਕੀ ਦਾ ਕਤਲ ਕਰ ਦਿੰਦਾ। ਕਤਲ ਕਰਨ ਤੋਂ ਬਾਅਦ ਲਾਸ਼ ਨੂੰ ਖੁਰਦ-ਬੁਰਦ ਕਰਨ ਦੀ ਬਹੁਤ ਕੋਸ਼ਿਸ਼ ਕਰਦਾ, ਪਰ ਫਿਰ ਵੀ ਉਹ ਕਾਨੂੰਨ ਦੇ ਸ਼ਿਕੰਜੇ ਦੇ ਵਿੱਚ ਆ ਹੀ ਜਾਂਦਾ। ਇਸ ਤੋਂ ਬਾਅਦ ਪੁਲਿਸ ਉਹਦੇ ਪਿਤਾ ਨੂੰ ਗ੍ਰਿਫਤਾਰ ਕਰ ਲੈਂਦੀ ਹੈ।
ਗ੍ਰਿਫਤਾਰ ਕਰਨ ਤੋਂ ਬਾਅਦ ਕੇ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਉਧਰੋਂ ਜਿਹੜੇ ਨਾਲ ਉਸਦੇ ਚਾਰ ਸਹਿਯੋਗੀ ਸੀ, ਉਹਨਾਂ ਨੂੰ ਫੜਨ ਦੇ ਲਈ ਪੁਲਿਸ ਹੁਣ ਥਾਂ-ਥਾਂ ਤੇ ਛਾਪੇਮਾਰੀ ਕਰ ਰਹੀ ਹੈ ਅਤੇ ਪੁਲਿਸ ਨੇ ਇਹ ਵੀ ਦੱਸਿਆ ਕਿ ਜੋ ਵੀ ਆਰੋਪੀ ਹੋਣਗੇ, ਉਹਨਾਂ ਨੂੰ ਜਲਦ ਤੋਂ ਜਲਦ ਫੜ ਕੇ ਸਲਾਖਾਂ ਦੇ ਪਿੱਛੇ ਭੇਜ ਦਿੱਤਾ ਜਾਵੇਗਾ। ਸੋ ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਸੋ ਇਸ ਤਰ੍ਹਾਂ ਦੀਆਂ ਹੋਰ ਕ੍ਰਾਈਮ News ਦੇਖਣ ਦੇ ਲਈ ਤੁਸੀਂ ਦੇਖਦੇ ਰਹੋ Punjab Touch.